ਕੁੜੀ ਨੇ ਨੱਚਦੀ ਦੀ ਬਣਾਈ ਵੀਡੀਓ ਤੇ ਦੇਖੋ ਕਿਵੇਂ ਦੇਖਦੇ ਹੀ ਦੇਖਦੇ ਵੀਡੀਓ ਹੋ ਗਈ ਵਾਇਰਲ। ਲੋਕ ਇਸ ਕੁੜੀ ਨੂੰ ਪਾ ਰਹੇ ਨੇ ਲੱਖਾਂ ਦੀਆਂ ਲਾਹਣਤਾਂ। ਆਖਰ ਕੀ ਹੈ ਵਜ੍ਹਾ, ਪੂਰੀ ਜਾਣਕਾਰੀ ਦਿੰਦੇ ਹਾਂ ਵੀਡੀਓ ਦੇ ਮਾਧਿਅਮ ਦੇ ਰਾਹੀਂ। ਅੱਜ ਕੱਲ ਦੇ ਯੁੱਗ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਅਕਸਰ ਹੀ ਮੁੰਡੇ ਕੁੜੀਆਂ ਵੀਡੀਓਜ਼ ਬਣਾ ਕੇ ਪੋਸਟ ਕਰਦੇ ਨੇ, ਪਰ ਜਿਹੜੀ ਵੀਡੀਓ ਦੀ ਅੱਜ ਤੁਹਾਨੂੰ ਗੱਲ ਦੱਸਣ ਜਾ ਰਿਹਾ, ਇਸ ਵੀਡੀਓ ਤੇ ਕਾਫੀ ਜਿਹੜਾ ਹੈ ਵਿਵਾਦ ਛਿੜਿਆ ਹੋਇਆ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਇੱਕ ਲੜਕੀ ਜਿਹੜੀ ਹੈ ਨੱਚਦੀ ਹੋਈ ਜਿਹੜਾ ਦਿਖਾਈ ਦਿੰਦੀ ਹੈ, ਜਿਸ ਤੋਂ ਬਾਅਦ ਜਿਹੜਾ ਇੱਕ ਅੱਜ ਕੱਲ ਟ੍ਰੈਂਡ ਚੱਲਿਆ ਹੋਇਆ ਹੈ ਕਿ ਥੋੜਾ ਜਿਹਾ ਬਲਸ਼ ਹੁੰਦਾ ਹੈ, ਉਸ ਤੋਂ ਬਾਅਦ ਕੁੜੀ ਦੇ ਕੱਪੜੇ ਜਿਹੜੇ ਨੇ ਉਹ ਬਦਲ ਜਾਂਦੇ ਨੇ। ਵੀਡੀਓ ਤਾਂ ਜਿਹੜੀ ਹੈ ਸਧਾਰਨ ਜਿਹੀ ਹੈ, ਜਿਵੇਂ ਲੋਕਾਂ ਨੇ ਬਣਾਈ ਹੋਈ ਆ ਉਹੋ ਜਿਹੀ ਵੀਡੀਓ, ਪਰ ਇਸ ਵੀਡੀਓ ਤੇ ਵਿਵਾਦ ਆਖਰ ਕਿਉਂ ਛਿੜ ਰਿਹਾ ਹੈ? ਦੱਸ ਦਈਏ ਕਿ ਜਿਸ ਥਾਂ ਦੇ ਉੱਤੇ ਲੜਕੀ ਦੇ ਦੁਆਰਾ ਵੀਡੀਓ ਬਣਾਈ ਜਾ ਰਹੀ ਹੈ, ਉਸ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਜਿਹੜਾ ਹੈ ਬਣਿਆ ਹੋਇਆ ਹੈ। ਕਿਸੇ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਘਰ ਦੀ ਸਥਾਪਨਾ ਜਿਹੜੀ ਹੈ ਉਹ ਕੀਤੀ ਹੋਈ ਹੈ। ਸੋ ਇੱਕ ਤਰੀਕੇ ਦਾ ਅਸੀਂ ਪੂਜਾ ਰੂਮ ਜਿਸ ਨੂੰ ਕਹਿੰਦੇ ਆ ਕਿ ਘਰਾਂ ਦੇ ਵਿੱਚ ਅਕਸਰ ਹੀ ਪਾਠ ਪੂਜਾ ਦੇ ਲਈ ਇੱਕ ਕਮਰਾ ਬਣਾਇਆ ਹੁੰਦਾ ਹੈ, ਸੋ ਉਹੋ ਜਿਹਾ ਕਮਰਾ ਹੈ ਜਿਸ ਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਇਸ ਕੁੜੀ ਨੂੰ ਲਾਹਨਤਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਲਾਹਨਤਾਂ ਤਾਂ ਪਾ ਰਹੇ ਨੇ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਕੁੜੀ ਜਿਹੜੀ ਹੈ ਗੁਰੂ ਪੂਜਾ ਘਰ ਦੇ ਸਮਾਨ, ਜਿੱਥੇ ਪਾਠ ਪੂਜਾ ਕਰਦੇ ਨੇ, ਇੱਕ ਸੁੱਚੀ ਥਾਂ ਦੇ ਸਾਹਮਣੇ ਖੜ ਕੇ ਅਜਿਹੀਆਂ ਨਚਾਰਪੂਣਾ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸੋ ਲੋਕ ਇਸ ਵੀਡੀਓ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਤੁਸੀਂ ਵੀ ਜ਼ਰੂਰ ਦੱਸਿਓ ਕਿ ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਹਾਡੀ ਕੀ ਰਾਏ ਹੈ ਕਿ ਜੋ ਕੁੜੀ ਵੱਲੋਂ ਕੀਤਾ ਗਿਆ ਇਹ ਸਹੀ ਹੈ ਜਾਂ ਫਿਰ ਗਲਤ ਹੈ। ਤੁਹਾਡੀ ਰਾਏ, ਤੁਹਾਡੇ ਵਿਚਾਰ ਬਹੁਤ ਜ਼ਰੂਰੀ ਨੇ। ਆਪਣੀ ਰਾਏ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨਾ।